ਸ਼ਹੀਦੀ ਦਿਹਾੜੇ ਨੂੰ ਸਮਰਪਿਤ ਬਸੀ ਪਠਾਣਾਂ ਤੋਂ ਡਾਕਟਰ ਮਨੋਹਰ ਸਿੰਘ ਜੱਥੇ ਨਾਲ ਹੋਏ ਫਤਿਹਗੜ੍ਹ ਸਾਹਿਬ ਰਵਾਨਾ। ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲਈ ਇੱਕ ਜੱਥਾ ਡਾਕਟਰ ਮਨੋਹਰ ਸਿੰਘ, ਜੋ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਭਰਾ ਨੇ, ਉਹਨਾਂ ਵੱਲੋਂ ਬਸੀ ਪਠਾਣਾ ਬੱਸ ਸਟੈਂਡ ਤੋਂ ਕਾਂਗਰਸੀ ਵਰਕਰਾਂ ਦੇ ਨਾਲ ਪੈਦਲ ਜੱਥਾ ਰਵਾਨਾ ਹੋਇਆ ਅਤੇ ਉਹ ਖੁਦ ਇਸ ਜੱਥੇ ਦੀ ਅਗਵਾਈ ਕਰ ਰਹੇ ਸੀ। ਦੱਸ ਦਈਏ ਕਿ ਇੱਕ ਦਿਨ ਪਹਿਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਪੈਦਲ ਯਾਤਰਾ ਕੀਤੀ ਗਈ ਸੀ। ਇਸ ਮੌਕੇ ਡਾਕਟਰ ਮਨੋਹਰ ਸਿੰਘ ਨੇ AP24 ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਫਤਿਹਗੜ੍ਹ ਸਾਹਿਬ ਦੇ ਦਰਸ਼ਨਾਂ ਲਈ ਡਾਕਟਰ ਮਨੋਹਰ ਸਿੰਘ ਦੀ ਅਗਵਾਈ ਹੇਠ ਅੱਜ ਬਸੀ ਪਠਾਣਾ ਤੋਂ ਜੱਥਾ ਹੋਇਆ ਰਵਾਨਾ। ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ ਅੱਜ ਬਸੀ ਪਠਾਣਾ ਤੋਂ ਡਾਕਟਰ ਮਨੋਹਰ ਸਿੰਘ, ਜੋ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਭਰਾ ਨੇ, ਉਹਨਾਂ ਵੱਲੋਂ ਅੱਜ ਬਸੀ ਪਠਾਣਾ ਬੱਸ ਸਟੈਂਡ ਤੋਂ ਕਾਂਗਰਸੀ ਵਰਕਰਾਂ ਦੇ ਨਾਲ ਅੱਜ ਇੱਕ ਜੱਥਾ ਰਵਾਨਾ ਹੋ ਰਿਹਾ, ਜੋ ਕਿ ਪੈਦਲ ਜਾਣਗੇ। ਸੋ ਗੱਲ ਕਰਾਂਗੇ ਡਾਕਟਰ ਮਨੋਹਰ ਸਿੰਘ ਨਾਲ। ਕੱਲ ਵੀ ਮੁੱਖ ਮੰਤਰੀ ਸਾਹਿਬ ਜੋ ਸਾਬਕਾ ਚਰਨਜੀਤ ਸਿੰਘ ਚੰਨੀ, ਉਹਨਾਂ ਵੱਲੋਂ ਵੀ ਪੈਦਲ ਯਾਤਰਾ ਕੀਤੀ ਗਈ ਸੀ। ਅੱਜ ਡਾਕਟਰ ਮਨੋਹਰ ਸਿੰਘ, ਇਹਨਾਂ ਨਾਲ ਗੱਲ ਕਰਾਂਗੇ। ਕਿਆ ਚੰਨੀ ਸਾਹਿਬ ਵੀ ਆ ਰਹੇ ਨੇ ਜਾਂ ਤੁਸੀਂ ਜਾ ਰਹੇ ਹੋ?
ਅੱਜ ਅਸੀਂ ਬਸੀ ਪਠਾਣਾ ਹਲਕਾ ਵਿੱਚ 2 ਦਿਨਾਂ ਜਿਹੜੀ ਕੱਲ ਤੋਂ ਸਿੱਧੂਪੁਰ ਕਲਾਂ ਜਿੱਥੇ ਸਭਾ ਭਰਦੀ ਹੈ, ਉੱਥੋਂ ਪੈਦਲ ਯਾਤਰਾ ਸ਼ੁਰੂ ਕਰੀ ਸੀ। ਇਹ ਪੈਦਲ ਯਾਤਰਾ ਸ਼ਹੀਦਾਂ ਨੂੰ ਪ੍ਰਣਾਮ ਪੈਦਲ ਯਾਤਰਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ ਨੂੰ ਪ੍ਰਣਾਮ ਕਰਦੇ ਹੋਏ, ਉਹਨਾਂ ਨੂੰ ਸਾਦਰ ਪ੍ਰਣਾਮ ਕਰਦੇ ਹੋਏ ਅਸੀਂ ਕੱਲ ਜਿਹੜਾ ਇਹ 18 ਕਿਲੋਮੀਟਰ ਦਾ ਸਫ਼ਰ ਕੱਢਿਆ ਸੀ ਤੁਰ ਕੇ, ਜਿਹਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਮੰਤਰੀ ਸਾਹਿਬ ਵੀ, ਸਾਬਕਾ ਮੁੱਖ ਮੰਤਰੀ ਸਾਹਿਬ ਵੀ ਆਏ ਸੀ। ਅੱਜ ਅਸੀਂ ਫਿਰ ਇਸ ਦੇ ਦੂਜੇ ਦਿਨ ਦੀ ਆਰੰਭਤਾ ਕਰਦੇ ਹੋਏ ਬਸੀ ਪਠਾਣਾ ਤੋਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਤੇ ਆਪਣੇ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੇ ਹਾਂ।
ਸੋ ਡਾਕਟਰ ਮਨੋਹਰ ਸਿੰਘ, ਜੋ ਕਿ ਹਰ ਸਾਲ ਇਸ ਤਰ੍ਹਾਂ ਹੀ ਪੈਦਲ ਜਾ ਕੇ ਗੁਰੂ ਸਾਹਿਬ ਨੂੰ ਪ੍ਰਣਾਮ ਕਰਦੇ ਨੇ, ਅੱਜ ਕਾਂਗਰਸੀ ਵਰਕਰਾਂ ਦੇ ਨਾਲ ਬਸੀ ਪਠਾਣਾ ਤੋਂ ਰਵਾਨਾ ਹੋ ਰਹੇ ਨੇ। ਹਰਪ੍ਰੀਤ ਸਿੰਘ, ਜੋ ਕਿ ਜਥੇਦਾਰ ਨੇ, ਉਹਨਾਂ ਦੇ ਉੱਪਰ ਐਲੀਗੇਸ਼ਨ ਲੱਗ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਕੁਝ ਜਿਹੜੇ ਧਾਰਮਿਕ ਮਸਲੇ ਹੈ ਜਾਂ ਜਥੇਦਾਰਾਂ ਸਾਹਿਬ ਉਹਨਾਂ ਤੇ ਕੋਈ ਐਸੇ ਐਲੀਗੇਸ਼ਨਸ ਲੱਗ ਵੀ ਰਹੇ ਹੈ, ਤਾਂ ਅਸੀਂ ਤਾਂ ਇਸ ਗੱਲ 'ਚ ਪੈਣਾ ਨਹੀਂ ਚਾਹੁੰਦੇ ਤੇ ਨਾ ਹੀ ਪ੍ਰਮਾਤਮਾ ਕਰੇ ਕੋਈ ਇਹੋ ਜਿਹੀਆਂ ਗੱਲਾਂ ਹੋਣ। ਤੇ ਲੇਕਿਨ ਕਿਉਂਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਆਪਾਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਜਾ ਰਹੇ ਹਾਂ ਤੇ ਇਹੀ ਗੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਸਰ, ਆਇਓ ਭਾਈ ਸਰ।
ਸੋ ਡਾਕਟਰ ਮਨੋਹਰ ਸਿੰਘ ਦੀ ਅਗਵਾਈ ਹੇਠ ਬਸੀ ਪਠਾਣਾ ਤੋਂ ਜੱਥਾ, ਜੋ ਕਿ ਕਾਂਗਰਸੀ ਵਰਕਰ ਨੇ, ਪੈਦਲ ਇਹ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ